ਹਾਂਜੀ, ਤੇਰੇ ਹੀ ਨੇ ਬੋਲ ਸਾਰੇ, ਤੇਰਾ ਹੀ ਖਿਆਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅੱਜ ਆਪਾਂ ਗੁਰੂ ਨਾਨਕ ਦੇਵ ਜੀ ਦੀ ਉਸ ਸਾਖੀ ਦੀ ਗੱਲ ਕਰਾਂਗੇ ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਅਫਰੀਕਾ ਜਾਂਦੇ ਆ। ਆਪਾਂ ਅਕਸਰ ਹੀ ਕਹਿੰਦੇ ਆ ਕਿ ਆਪਣੀ ਇੰਨੀ ਔਕਾਤ ਨਹੀਂ ਹੈਗੀ ਕਿ ਆਪਾਂ ਗੁਰਬਾਣੀ ਨੂੰ ਲੈ ਕੇ, ਗੁਰੂ ਨੂੰ ਲੈ ਕੇ ਕਿੰਤੂ ਪਰੰਤੂ ਕਰ ਸਕੀਏ। ਉਹਦੇ ਵਾਸਤੇ ਅਵਸਥਾ ਬਹੁਤ ਉੱਚੀ ਹੋਣੀ ਚਾਹੀਦੀ ਆ ਕਿ ਤੁਸੀਂ ਗੁਰਬਾਣੀ ਦੇ ਬਾਰੇ ਗੱਲ ਕਰ ਸਕੋ। ਆਮ ਇਨਸਾਨ ਦਾ ਕੋਈ ਹੱਕ ਨਹੀਂ ਬਣਦਾ। ਦੂਸਰਾ, ਆਪਾਂ ਨੇ ਚਮਤਕਾਰ ਨੂੰ ਤੇ ਕਰਾਮਾਤ ਨੂੰ ਮਿਕਸ ਕਰਤਾ। ਸਾਡੇ ਕਈ ਭੈਣ ਭਰਾ ਕਹਿੰਦੇ ਨੇ ਕਿ ਜਿਹੜੇ ਚਮਤਕਾਰ ਨੇ ਇਹਨਾਂ ਦਾ ਗੁਰੂ ਘਰ ਦੇ ਵਿੱਚ ਕੋਈ ਸਥਾਨ ਨਹੀਂ ਹੈਗਾ। ਗੁਰੂ ਪਾਤਸ਼ਾਹ ਨੇ ਸਾਨੂੰ ਇਹ ਕਿਹਾ ਕਿ ਮੰਨ ਲਓ ਉਸ ਅਕਾਲ ਪੁਰਖ ਵਾਹਿਗੁਰੂ ਨੇ ਕਿਸੇ ਇਨਸਾਨ ਨੂੰ, ਉਹਦਾ ਸਮਾਂ ਪੂਰਾ ਹੋ ਗਿਆ, ਉਹ ਮਰ ਗਿਆ, ਤੇ ਉਸ ਇਨਸਾਨ ਨੂੰ ਆਪਣੀਆਂ ਰਿੱਧੀਆਂ ਸਿੱਧੀਆਂ ਦੇ ਨਾਲ ਜਾਂ ਆਪਣੀ ਤਾਕਤ ਦੇ ਨਾਲ ਜਿਉਂਦਾ ਕਰਨਾ ਇਹ ਕਰਾਮਾਤ ਆ, ਇਹ ਅਸੀਂ ਨਹੀਂ ਕਰਨੀ। ਪਰ ਕੋਈ ਇਨਸਾਨ ਸਾਡੇ ਸਾਹਮਣੇ ਮਰ ਗਿਆ, ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰ ਸਕਦੇ ਹਾਂ ਕਿ ਵਾਹਿਗੁਰੂ ਤੂੰ ਬਖਸ਼ਣਹਾਰ ਆ, ਤੂੰ ਜੋ ਚਾਹੇ ਕਰ ਸਕਦਾ, ਤੇ ਉਹ ਸਾਡੀ ਅਰਦਾਸ ਪਰਮਾਤਮਾ ਸੁਣੇ ਤੇ ਉਸ ਇਨਸਾਨ ਨੂੰ ਵਾਪਸ ਜਿਉਂਦਾ ਕਰ ਦੇਵੇ। ਉਹ ਚਮਤਕਾਰ ਆ, ਉਹ ਪਰਮਾਤਮਾ ਨੇ ਆਪ ਕੀਤਾ। ਗੁਰੂ ਪਾਤਸ਼ਾਹ ਨੇ ਕਿਹਾ ਕਿ ਰੱਬ ਦੇ ਕਿਸੇ ਵੀ ਕੰਮ ਦੇ ਵਿੱਚ ਤੁਸੀਂ ਆਉਣਾ ਨਹੀਂ, ਨਾ ਹੀ ਰੱਬ ਦਾ ਕਿਸੇ ਵੀ ਕੀਤਾ ਹੋਇਆ ਕੋਈ ਵੀ ਕੰਮ ਆ ਜਿਹੜਾ ਉਹਦਾ ਤੁਸੀਂ ਉਲਟ ਕਰਨਾ। ਸੋ ਇਸ ਤਰੀਕੇ ਦੇ ਨਾਲ ਆਪਾਂ ਕੋਈ ਚੀਜ਼ ਨਹੀਂ ਕਰਨੀ ਜਿਹੜੀ ਆਪਾਂ ਨੂੰ ਪਰਮਾਤਮਾ ਦੇ ਉਲਟ ਲੈ ਜਾਵੇ। ਆਪਾਂ ਆਪਣੀ ਕੋਈ ਵੀ ਰਿੱਧੀ ਸਿੱਧੀ ਜਾਂ ਆਪਣੀ ਤਾਕਤ ਨਹੀਂ ਵਰਤਣੀ। ਇਸ ਚੀਜ਼ ਤੋਂ ਸਾਨੂੰ ਮਨ੍ਹਾ ਕੀਤਾ ਗਿਆ। ਪਰ ਜਿਹੜੇ ਚਮਤਕਾਰ ਨੇ ਉਹ ਤਾਂ ਅਕਸਰ ਹੁੰਦੇ ਹੀ ਰਹਿੰਦੇ ਆ। ਪਰਮਾਤਮਾ ਦੇ ਦਰ ਦੇ ਉੱਤੇ ਹਰ ਰੋਜ਼ ਚਮਤਕਾਰ ਹੁੰਦੇ ਆ। ਇਸ ਦੁਨੀਆ ਦੇ ਵਿੱਚ ਪਲ ਪਲ ਚਮਤਕਾਰ ਹੁੰਦੇ ਨੇ। ਇਸ ਲਈ ਜਦੋਂ ਵੀ ਅਸੀਂ ਕੁਝ ਬੋਲਦੇ ਹਾਂ ਤਾਂ ਸਾਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ, ਪਾਤਸ਼ਾਹ ਦੇ ਅੱਗੇ ਅਰਦਾਸ ਕਰਕੇ ਬੋਲਣਾ ਚਾਹੀਦਾ। ਕਿਤੇ ਸਾਡੇ ਬੋਲੇ ਹੋਏ ਕਿਸੇ ਬੋਲ ਦੇ ਕਰਕੇ ਕੋਈ ਇਨਸਾਨ ਪਰਮਾਤਮਾ ਤੋਂ ਟੁੱਟਦਾ ਤਾਂ ਨਹੀਂ ਹੈਗਾ, ਕੋਈ ਇਨਸਾਨ ਗੁਰੂ ਘਰ ਤੋਂ ਟੁੱਟ ਕੇ ਕਿਸੇ ਹੋਰ ਪਾਸੇ ਤਾਂ ਨਹੀਂ ਜਾਂਦਾ। ਖੈਰ, ਅੱਜ ਆਪਾਂ ਗੱਲ ਕਰਦੇ ਹਾਂ ਜਦੋਂ ਗੁਰੂ ਨਾਨਕ ਦੇਵ ਜੀ ਅਫਰੀਕਾ ਗਏ। ਅਫਰੀਕਾ ਕਾਲਿਆਂ ਦਾ ਦੇਸ਼। ਤੇ ਹੁਣ ਤੁਸੀਂ ਇਹ ਦੇਖੋ, ਇਹ ਚਮਤਕਾਰ ਨਹੀਂ। ਗੁਰੂ ਨਾਨਕ ਦੇਵ ਜੀ ਅਫਰੀਕਾ ਜਾਂਦੇ ਨੇ ਤੇ ਉੱਥੇ ਜਾ ਕੇ ਉਹਨਾਂ ਲੋਕਾਂ ਦੇ ਨਾਲ ਗੱਲ ਕਰਦੇ ਆ, ਉਹਨਾਂ ਨੂੰ ਧਰਮ ਦਾ ਪ੍ਰਚਾਰ ਕਰਦੇ ਨੇ ਲੋਕਾਂ ਦੇ ਵਿੱਚ। ਤੇ ਉਹ ਫਿਰ ਉਹ ਜਿਹੜੀ ਗੱਲਬਾਤ ਹੁੰਦੀ ਆ, ਹੁਣ ਅਫਰੀਕਾ ਦੇ ਲੋਕ ਨੇ ਉਹ ਜੰਗਲਾਂ 'ਚ ਰਹਿੰਦੇ ਸੀ ਉਸ ਸਮੇਂ, ਉਹਨਾਂ ਦੀ ਭਾਸ਼ਾ ਗੁਰੂ ਨਾਨਕ ਦੇਵ ਜੀ ਨੂੰ ਕਿਵੇਂ ਆਉਂਦੀ ਹੋਈ ਜਾਂ ਉਹਨਾਂ ਨੂੰ ਕਿਵੇਂ ਸਮਝ ਆਉਂਦੀ ਹੋਈ ਵੀ ਗੁਰੂ ਨਾਨਕ ਦੇਵ ਜੀ ਕੀ ਬੋਲ ਰਹੇ ਨੇ। ਇਹ ਚਮਤਕਾਰ ਨਹੀਂ? ਚਮਤਕਾਰ ਹੀ ਆ ਨਾ। ਪਾਤਸ਼ਾਹ ਨੇ ਕਿੰਨੇ ਮੁਲਕਾਂ ਦੇ ਵਿੱਚ ਜਾ ਕੇ ਲੋਕਾਂ ਦਾ ਉਧਾਰ ਕੀਤਾ ਤੇ ਉਹ ਜਿਹੜੀਆਂ ਭਾਸ਼ਾਵਾਂ ਸੀਗੀਆਂ ਉਹ ਗੁਰੂ ਨਾਨਕ ਦੇਵ ਜੀ ਨੂੰ ਕਿਵੇਂ ਆਉਂਦੀਆਂ ਸੀ।
ਇਹ ਸਾਰਾ ਚਮਤਕਾਰ ਹੀ ਆ। ਇਹ ਭਾਸ਼ਾਵਾਂ ਨੂੰ ਪੈਦਾ ਕਰਨ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਜਦੋਂ ਧਰਤੀ ਤੇ ਉਤਰਿਆ ਹੋਵੇ ਤਾਂ ਉਹਨੂੰ ਫਿਰ ਕੁਛ ਸਿੱਖਣ ਦੀ ਲੋੜ ਨਹੀਂ ਪੈਂਦੀ, ਉਹਦੇ ਅੰਦਰ ਸਾਰਾ ਕੁਛ ਹੀ ਹੁੰਦਾ। ਗੁਰੂ ਨਾਨਕ ਦੇਵ ਜੀ ਜਦੋਂ ਅਫਰੀਕਾ ਜਾਂਦੇ ਨੇ, ਉਸ ਸਮੇਂ ਇੱਕ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੋਂ ਚੋਲਾ ਉਤਰਦਾ। ਉਸ ਚੋਲੇ ਦੇ ਉੱਤੇ ਤੁਰਕੀ ਲਿਖੀ ਹੋਈ ਆ, ਸੰਸਕ੍ਰਿਤ ਲਿਖੀ ਹੋਈ ਆ, ਫਾਰਸੀ ਲਿਖੀ ਹੋਈ ਆ, ਅਰਬੀ ਲਿਖੀ ਹੋਈ ਆ, ਹਿੰਦੀ ਲਿਖੀ ਹੋਈ ਆ। ਤੇ ਕਹਿੰਦੇ ਉਹਦਾ ਰੰਗ ਸੀ ਜਿਹੜਾ ਉਹ ਕੁਦਰਤੀ ਰੰਗ ਸੀ, ਉਹ ਐਸਾ ਰੰਗ ਸੀ ਜਿਹੜਾ ਇਨਸਾਨਾਂ ਨੂੰ ਆਪਣੇ ਵੱਲ ਖਿੱਚਦਾ ਸੀ। ਉੱਧਰੋਂ ਤਾਂ ਗੁਰੂ ਨਾਨਕ ਦੇਵ ਜੀ ਦੇ ਚਿਹਰੇ ਦਾ ਨੂਰ, ਉੱਧਰੋਂ ਉਹਨਾਂ ਦੇ ਜਿਹੜੇ ਵਸਤਰ ਸੀ, ਉਹ ਜਿਹੜਾ ਚੋਲਾ ਸੀ ਉਹ ਦਰਗਾਹ ਤੋਂ ਆਇਆ ਹੋਇਆ। ਤੁਸੀਂ ਹੁਣ ਪਹਿਲਾਂ ਇਹ ਸੋਚੋ ਵੀ ਉਹ ਸਮਾਂ ਕੈਸਾ ਹੋਊ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਲੋਕਾਂ ਨੇ ਦੇਖਿਆ ਹੋਣਾ, ਉਹ ਸਮਾਂ ਕੈਸਾ ਹੋਊ। ਤੇ ਕਦੇ-ਕਦੇ ਮੈਂ ਇਹ ਵੀ ਸੋਚਦਾ ਹੁੰਦਾ ਵੀ ਆਪਾਂ ਉਦੋਂ ਕਿੱਥੇ ਸੀ, ਆਪਾਂ ਕੋਈ ਮੱਖੀ ਮੱਛਰ ਕੋਈ ਇਹੋ ਜਿਹੀ ਜੂਨ ਦੇ ਵਿੱਚ ਵੀ ਨਹੀਂ ਆਪਾਂ ਗੁਰੂ ਪਾਤਸ਼ਾਹ ਦੇ ਨੇੜੇ ਤੇੜੇ ਦੀ ਕਦੇ ਲੰਘੇ ਹੋਵਾਂਗੇ, ਨਹੀਂ ਲੰਘੇ ਹੋਵਾਂਗੇ, ਕਿਉਂਕਿ ਜੇ ਲੰਘੇ ਹੁੰਦੇ ਨਾ ਤਾਂ ਆਪਾਂ ਇੱਥੇ ਨਹੀਂ ਹੋਣਾ ਸੀਗਾ, ਉਦੋਂ ਹੀ ਉਧਾਰ ਹੋ ਜਾਣਾ ਸੀ ਆਪਣਾ। ਗੁਰੂ ਨਾਨਕ ਦੇਵ ਜੀ ਦੇ ਜਿਹੜੀ ਉਹਨਾਂ ਦਾ ਔਰਾ ਵਾ, ਜਿਹੜੀ ਉਹਨਾਂ ਦੀ ਸ਼ਕਤੀ ਆ, ਉਹ ਇੰਨੀ ਕੁ ਹਾਈ ਪਾਵਰ ਦੀ ਆ ਨਾ, ਅਸੀਂ ਉਹਦਾ ਅੰਦਾਜ਼ਾ ਵੀ ਨਹੀਂ ਲਾ ਸਕਦੇ। ਸੇ ਉਸ ਔਰੇ ਦੇ ਜਾਂ ਉਸ ਸ਼ਕਤੀ ਦੇ ਦਾਇਰੇ ਦੇ ਵਿੱਚ ਆਉਣ ਵਾਲੀ ਹਰ ਇੱਕ ਚੀਜ਼ ਆ ਜਿਹੜੀ ਉਹਦਾ ਉਧਾਰ ਹੋ ਜਾਂਦਾ। ਅੱਜ ਵੀ ਪਾਤਸ਼ਾਹ ਉਧਾਰ ਕਰਨ ਵਾਸਤੇ ਅਫਰੀਕਾ ਆਏ ਹੋਏ ਨੇ। ਅਫਰੀਕਾ ਦੇ ਲੋਕ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਦੇਖਦੇ ਆ, ਉਹਨਾਂ ਦੇ ਚਿਹਰੇ ਦਾ ਨੂਰ ਦੇਖਦੇ ਆ, ਉਹਨਾਂ ਦੇ ਪਾਏ ਹੋਏ ਉਹ ਬਸਤਰ, ਉਹ ਚੋਲਾ ਦੇਖਦੇ ਨੇ, ਤਾਂ ਉਹ ਬੜੇ ਹੈਰਾਨ ਹੁੰਦੇ ਆ। ਤੇ ਇਹ ਜਿਹੜੀਆਂ ਗੱਲਾਂ ਹੌਲੀ ਹੌਲੀ ਉੱਥੇ ਦੇ ਬਾਦਸ਼ਾਹ ਤੱਕ ਪਹੁੰਚ ਜਾਂਦੀਆਂ ਨੇ। ਤੇ ਉਹ ਬਾਦਸ਼ਾਹ ਆਪਣੇ ਵਜ਼ੀਰ ਨੂੰ ਸੱਦਦਾ, ਆਪਣੀ ਸੈਨਾ ਦੇ ਵਿੱਚੋਂ ਕੁਛ ਬੰਦਿਆਂ ਨੂੰ ਸੱਦਦਾ ਤੇ ਕਹਿੰਦਾ ਵੀ ਕੀ ਚੀਜ਼ ਆ ਇਹ? ਤਾਂ ਉਹ ਦੱਸਦੇ ਨੇ ਵੀ ਇੱਕ ਦਰਵੇਸ਼ ਆਇਆ, ਚਿਹਰੇ 'ਤੇ ਨੂਰ ਆ ਤੇ ਉਹਨਾਂ ਦੇ ਜਿਹੜਾ ਚੋਲਾ ਪਾਇਆ ਹੋਇਆ ਉਹ ਬੜਾ ਗਜ਼ਬ ਦਾ, ਵੀ ਉਹ ਹਰ ਕਿਸੇ ਨੂੰ ਆਪਣੇ ਵੱਲ ਮੋਹਿਤ ਕਰਦਾ। ਅਸੀਂ ਅੱਜ ਤੋਂ ਪਹਿਲਾਂ ਉੱਦਾਂ ਦਾ ਚੋਲਾ ਨਹੀਂ ਦੇਖਿਆ। ਤੇ ਫਿਰ ਉਹ ਜਿਹੜਾ ਰਾਜਾ ਉਹ ਆਪਣੇ ਵਜ਼ੀਰ ਨੂੰ ਕਹਿੰਦਾ ਕਹਿੰਦਾ ਵੀ ਤੁਸੀਂ ਜਾ ਕੇ ਉਸ ਦਰਵੇਸ਼ ਦਾ ਜਿਹੜਾ ਚੋਲਾ ਉਹ ਲਾਹ ਲਿਆਓ, ਉਹਨੂੰ ਕੋਈ ਹੋਰ ਵਸਤਰ ਦੇ ਦਿਓ। ਜਦੋਂ ਉਹ ਵਜ਼ੀਰ ਆਪਣੇ ਰਾਜੇ ਦੀ ਗੱਲ ਸੁਣ ਕੇ ਆਪਣੀ ਸੈਨਾ ਦੇ ਥੋੜ੍ਹੇ ਜਿਹੇ ਬੰਦਿਆਂ ਨੂੰ ਨਾਲ ਲੈ ਕੇ ਗੁਰੂ ਨਾਨਕ ਪਾਤਸ਼ਾਹ ਦੇ ਕੋਲੇ ਪਹੁੰਚਦੇ ਆ, ਤਾਂ ਉਹ ਆ ਕੇ ਕਹਿੰਦਾ ਪਾਤਸ਼ਾਹ ਨੂੰ, ਕਹਿੰਦਾ ਵੀ ਜਿਹੜਾ ਤੁਹਾਡਾ ਚੋਲਾ ਇਹ ਆਪਣੇ ਆਪ ਲਾਹ ਕੇ ਦੇ ਦਿਓ ਸਾਨੂੰ, ਕਿਉਂਕਿ ਸਾਡੇ ਬਾਦਸ਼ਾਹ ਨੂੰ ਇਹ ਪਸੰਦ ਆ ਗਿਆ। ਗੁਰੂ ਨਾਨਕ ਦੇਵ ਜੀ ਕਹਿੰਦੇ ਵੀ ਨਾ ਤਾਂ ਇਹ ਚੋਲਾ ਮੈਂ ਪਾਇਆ ਤੇ ਨਾ ਹੀ ਮੈਂ ਲਾਹ ਸਕਦਾ, ਜੇ ਤੁਸੀਂ ਲਾਹ ਸਕਦੇ ਹੋ ਤਾਂ ਜ਼ਰੂਰ ਲਾਹੋ। ਫਿਰ ਕਹਿੰਦੇ ਵੀ ਉਸ ਸਮੇਂ ਉਹ ਵਜ਼ੀਰ ਤੇ ਉਹ ਜਿੰਨੇ ਨਾਲ ਬੰਦੇ ਆਏ ਸੀ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਉਹ ਚੋਲਾ ਲਾਹੁਣ ਦੀ, ਪਰ ਉਹ ਲਾਹ ਨਹੀਂ ਸਕੇ। ਫਿਰ ਉਹਨਾਂ ਨੂੰ ਲੱਗਿਆ ਵੀ ਜੇ ਲਹਿੰਦਾ ਨਹੀਂ ਤਾਂ ਪਾੜ ਦਿੰਦੇ ਹਾਂ। ਉਹਨਾਂ ਨੇ ਪਾਟਣ ਦੀ ਵੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਪਾਟ ਵੀ ਨਹੀਂ ਸਕੇ।
ਕਿਉਂਕਿ ਉਹ ਚੋਲਾ ਸੀ ਜਿਹੜਾ ਉਹ ਧੁਰ ਦਰਗਾਹ ਤੋਂ ਆਇਆ ਸੀਗਾ। ਸੋ ਉਹ ਤੋਂ ਬਾਅਦ ਉਹ ਬੜੇ ਗੁੱਸੇ ਦੇ ਵਿੱਚ ਵਾਪਸ ਮੁੜਦੇ ਆ ਤੇ ਆਪਣੇ ਰਾਜੇ ਨੂੰ ਜਾ ਕੇ ਦੱਸਦੇ ਆ ਵੀ ਰਾਜਨ, ਅਸੀਂ ਬੜੀ ਕੋਸ਼ਿਸ਼ ਕੀਤੀ, ਉਹ ਚੋਲਾ ਲਹਿੰਦਾ ਨਹੀਂ, ਪਤਾ ਨਹੀਂ ਕੀ ਗੱਲ ਆ। ਤਾਂ ਉਹ ਰਾਜਾ ਕਹਿੰਦਾ ਵੀ ਮੈਨੂੰ ਪਤਾ ਇੱਦਾਂ ਦੇ ਜਿਹੜੇ ਫਕੀਰ ਹੁੰਦੇ ਨੇ, ਇੱਦਾਂ ਦੇ ਜਿਹੜੇ ਦਰਵੇਸ਼ ਹੁੰਦੇ ਆ, ਉਹਨਾਂ ਕੋਲੇ ਰਿੱਧੀਆਂ ਸਿੱਧੀਆਂ ਦੀ ਤਾਕਤ ਹੁੰਦੀ ਆ, ਉਹ ਆਪਣੀਆਂ ਤਾਕਤਾਂ ਦੇ ਨਾਲ ਇਹੋ ਜਿਹੇ ਕਰਤੱਬ ਦਿਖਾਉਂਦੇ ਰਹਿੰਦੇ ਨੇ। ਤੁਸੀਂ ਇੱਦਾਂ ਕਰੋ, ਉਹਨਾਂ ਨੂੰ ਪਾਣੀ ਦੇ ਵਿੱਚ ਡੁਬੋ ਦਿਓ, ਜਦੋਂ ਡੁੱਬ ਕੇ ਉਹ ਮਰ ਜਾਣਗੇ ਤਾਂ ਫਿਰ ਆਪਾਂ ਉਹਨਾਂ ਦਾ ਚੋਲਾ ਲਾਹ ਲਾਂਗੇ। ਖੈਰ, ਉਹ ਵਜ਼ੀਰ ਉਹਨੇ ਪੈਰੀਂ ਵਾਪਸ ਮੁੜਦਾ ਆਪਣੇ ਬੰਦਿਆਂ ਦੇ ਨਾਲ ਤੇ ਆ ਕੇ ਉਹ ਗੁਰੂ ਨਾਨਕ ਦੇਵ ਜੀ ਨੂੰ ਬਾਹੋਂ ਫੜ ਕੇ ਨਦੀ ਦੇ ਵਿੱਚ ਸਿੱਟ ਦਿੰਦਾ। ਪਰ ਉੱਥੇ ਫਿਰ ਇੱਕ ਚਮਤਕਾਰ ਹੁੰਦਾ, ਨਦੀ ਦਾ ਜਿਹੜਾ ਪਾਣੀ ਆ ਉਹਦਾ ਇੱਕ ਵੀ ਤੁਪਕਾ ਨਾ ਉਸ ਚੋਲੇ ਨੂੰ ਲੱਗਦਾ ਤੇ ਨਾ ਗੁਰੂ ਪਾਤਸ਼ਾਹ ਨੂੰ ਲੱਗਦਾ। ਉੱਦਾਂ ਹੀ ਗੁਰੂ ਨਾਨਕ ਦੇਵ ਜੀ ਬਾਹਰ ਨਿਕਲ ਕੇ ਫਿਰ ਬੈਠ ਜਾਂਦੇ ਨੇ, ਬਿਲਕੁਲ ਸੁੱਕੇ ਹੁੰਦੇ ਆ, ਇੱਕ ਪੱਲਾ ਤੱਕ ਨਹੀਂ ਗੁਰੂ ਨਾਨਕ ਦੇਵ ਜੀ ਦਾ ਭਿੱਜਦਾ। ਇੱਦਾਂ ਦਾ ਜਦੋਂ ਚਮਤਕਾਰ ਹੁੰਦਾ ਤਾਂ ਉਹ ਫਿਰ ਬੜੇ ਹੈਰਾਨ ਹੁੰਦੇ ਆ, ਵਾਪਸ ਚਲੇ ਜਾਂਦੇ ਨੇ। ਤੇ ਹੁਣ ਜਿਹੜਾ ਰਾਜਾ ਉਹਨੂੰ ਫਿਰ ਗੁੱਸਾ ਚੜ੍ਹਦਾ, ਉਹ ਕਹਿੰਦਾ ਚਲੋ ਠੀਕ ਆ, ਕਹਿੰਦਾ ਤੁਸੀਂ ਇੱਦਾਂ ਕਰੋ, ਹੁਣ ਲੱਕੜਾਂ ਇਕੱਠੀਆਂ ਕਰਕੇ ਨਾ ਅੱਗ ਲਾ ਦਿਓ। ਹੁਣ ਉਹ ਦੁਬਾਰਾ ਆਉਂਦੇ ਨੇ, ਲੱਕੜਾਂ ਇਕੱਠੀਆਂ ਕਰਦੇ ਨੇ, ਗੁਰੂ ਨਾਨਕ ਦੇਵ ਜੀ ਨੂੰ ਵਿਚਾਲੇ ਬਿਠਾ ਕੇ ਆਲੇ ਦੁਆਲੇ ਲਾ ਅੱਗ ਲਾ ਦਿੰਦੇ ਨੇ ਤੇ ਉਹ ਅੱਗ ਆ ਜਿਹੜੀ ਅਸਮਾਨ ਨੂੰ ਛੂੰਹਦੀ ਆ। ਪਰ ਦੇਖੋ ਤੁਸੀਂ ਮੇਰੇ ਪਰਮਾਤਮਾ ਦੇ ਰੰਗ, ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ, ਅਚਰਜ ਕੌਤਕ ਕਿ ਉਹ ਅੱਗ ਆ, ਉਹ ਅੱਗ ਇੱਕ ਬਾਲ ਤੱਕ ਨਹੀਂ ਸਾੜ ਸਕੀ ਗੁਰੂ ਨਾਨਕ ਦੇਵ ਜੀ ਦਾ। ਤੇ ਉਹ ਅੱਗ ਠੰਡੀ ਹੋ ਗਈ। ਫਿਰ ਪਾਤਸ਼ਾਹ ਉੱਥੋਂ ਉੱਠਦੇ ਨੇ ਤੇ ਉੱਠ ਕੇ ਆਪਣੀ ਜਗ੍ਹਾ ਤੇ ਵਾਪਸ ਬੈਠ ਜਾਂਦੇ ਆ। ਹੁਣ ਉਹ ਫਿਰ ਹੈਰਾਨ ਹੁੰਦੇ ਆ ਕਿ ਇਹ ਕੀ ਹੋਈ ਜਾਂਦਾ। ਹੁਣ ਉਹ ਵਾਪਸ ਆਪਣੇ ਰਾਜੇ ਕੋਲੇ ਜਾਂਦੇ ਆ, ਕਹਿੰਦੇ ਰਾਜਨ ਅਸੀਂ ਬੜੀ ਕੋਸ਼ਿਸ਼ ਕੀਤੀ ਪਰ ਸਾਤੋਂ ਉਹ ਦਰਵੇਸ਼ ਨੂੰ ਅੱਗ ਵੀ ਨਹੀਂ ਲੱਗੀ। ਉਹ ਕਹਿੰਦਾ ਚਲੋ ਮੈਂ ਤੁਹਾਡੇ ਨਾਲ ਚੱਲਦਾ, ਹੁਣ ਮੈਂ ਆਪ ਜਾ ਕੇ ਦੇਖਦਾ ਵੀ ਕੀ ਕਲਾ ਵਰਤ ਰਹੀ ਆ। ਉਹ ਰਾਜਾ ਵਾਪਸ ਆਉਂਦਾ, ਆ ਕੇ ਉਹ ਇੱਕ ਪੱਥਰ ਦੇਖਦਾ ਵੱਡਾ ਸਾਰਾ, ਬੜਾ ਭਾਰੀ ਪੱਥਰ ਹੁੰਦਾ। ਆਪਣੇ ਬੰਦਿਆਂ ਨੂੰ ਕਹਿੰਦਾ ਇਹ ਪੱਥਰ ਰੋੜ੍ਹ ਕੇ ਨਾ ਇਸ ਦਰਵੇਸ਼ ਦੀ ਹਿੱਕ ਦੇ ਉੱਤੇ ਛਾਤੀ 'ਤੇ ਰੱਖ ਦਿਓ, ਇਹਦੇ ਭਾਰ ਦੇ ਨਾਲ ਜਦੋਂ ਉਹਨੂੰ ਸਾਹ ਨਹੀਂ ਆਊਗਾ ਤਾਂ ਆਪਣੇ ਆਪ ਹੀ ਮਰ ਜੂ। ਉਹ ਪੱਥਰ ਰੋੜ੍ਹ ਕੇ ਗੁਰੂ ਨਾਨਕ ਦੇਵ ਜੀ ਦੇ ਉੱਤੇ ਕਰ ਦਿੰਦੇ ਆ, ਕਿਉਂਕਿ ਇਹ ਸਵੇਰ ਤੋਂ ਸ਼ਾਮ ਹੋ ਜਾਂਦੀ ਹੈ ਇਹ ਚੀਜ਼ਾਂ ਚੱਲਦਿਆਂ ਨੂੰ। ਤਾਂ ਉਹ ਦੇਖਦੇ ਨੇ, ਕਹਿੰਦੇ ਵੀ ਹੁਣ ਆਥਣ ਹੋ ਗਿਆ, ਪੱਥਰ ਉੱਤੇ ਕਰਕੇ ਉਹ ਆਪਣੇ ਘਰਾਂ ਨੂੰ ਚਲੇ ਜਾਂਦੇ ਆ ਵੀ ਰਾਤ ਪੈ ਗਈ, ਸਵੇਰੇ ਆ ਕੇ ਦੇਖਾਂਗੇ, ਜਦੋਂ ਇਹ ਦਰਵੇਸ਼ ਮਰ ਜੂ ਤਾਂ ਇਹਦਾ ਚੋਲਾ ਲਾਹ ਲਾਂਗੇ। ਪਰ ਅਗਲੀ ਸਵੇਰ ਫਿਰ ਕਲਾ ਵਰਤਦੀ ਆ। ਜਦ ਨੂੰ ਲੋਕ ਉੱਠਦੇ ਨੇ ਉਸ ਸਮੇਂ ਤਾਂ ਗੁਰੂ ਨਾਨਕ ਪਾਤਸ਼ਾਹ ਫਿਰ ਉਸ ਰੱਬ ਦੇ ਗੀਤ ਗਾਉਣ ਲੱਗੇ ਹੁੰਦੇ ਆ, ਉਸੇ ਪੱਥਰ ਦੇ ਉੱਤੇ ਬੈਠੇ ਹੁੰਦੇ ਆ।
ਤੇ ਇਹ ਖਬਰ ਜਦੋਂ ਰਾਜੇ ਤੱਕ ਪਹੁੰਚਦੀ ਆ ਤਾਂ ਰਾਜਾ ਬੜਾ ਪਰੇਸ਼ਾਨ ਹੁੰਦਾ। ਹੁਣ ਉਹਨਾਂ ਦੇ ਜਿਹੜੇ ਬੰਦੇ ਹੁੰਦੇ ਆ, ਉਹਨਾਂ ਦੇ ਵਿੱਚ ਇੱਕ ਦੋ ਸਿਆਣੇ ਬੰਦੇ ਹੁੰਦੇ ਆ, ਉਹ ਕਹਿੰਦੇ, ਰਾਜਨ ਦੇਖੋ, ਆਪਾਂ ਨੇ ਅੱਗ ਦੇ ਨਾਲ ਫਕੀਰ ਨੂੰ ਮਾਰਨਾ ਚਾਹਿਆ, ਆਪਾਂ ਨੇ ਪਾਣੀ ਦੇ ਵਿੱਚ ਦਰਵੇਸ਼ ਨੂੰ ਡੁਬੋਇਆ, ਕੁਛ ਨਹੀਂ ਹੋਇਆ, ਆਪਾਂ ਨੇ ਪੱਥਰ ਵੀ ਰੱਖਿਆ, ਕੁਛ ਨਹੀਂ ਹੋਇਆ। ਇਹਦਾ ਮਤਲਬ ਉਹ ਕੋਈ ਰੱਬੀ ਪੁਰਸ਼ ਆ, ਉਹ ਆਪ ਹੀ ਰੱਬ ਆ। ਤੇ ਇਹ ਤੋਂ ਪਹਿਲਾਂ ਉਹ ਗੁੱਸੇ ਦੇ ਵਿੱਚ ਆ ਕੇ ਆਪਣੀ ਤਾਕਤ ਦੇ ਨਾਲ ਸਾਨੂੰ ਤਹਿਸ ਨਹਿਸ ਕਰ ਦੇਣ, ਸਾਨੂੰ ਸੁਆਹ ਕਰ ਦੇਣ, ਸਾਨੂੰ ਉਹਨਾਂ ਤੋਂ ਮਾਫੀ ਮੰਗਣੀ ਚਾਹੀਦੀ ਆ। ਤੇ ਉਹ ਕਹਿੰਦੇ ਲੰਬਾ ਲੱਜਾ ਰਾਜਾ ਉਹਨੇ ਪੈਰੀ ਭੱਜਿਆ ਆਉਂਦਾ, ਗੁਰੂ ਪਾਤਸ਼ਾਹ ਦੇ ਚਰਨਾਂ 'ਚ ਆ ਕੇ ਪੈ ਜਾਂਦਾ ਕਿ ਬਾਬਾ ਜੀ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਮੈਂ ਬੜੇ ਪਾਪ ਕੀਤੇ। ਤੇ ਫਿਰ ਗੁਰੂ ਨਾਨਕ ਦੇਵ ਜੀ ਉਹਨੂੰ ਕਹਿੰਦੇ ਆ ਵੀ ਤੂੰ ਅੱਜ ਤੋਂ ਲੋਕਾਂ ਦਾ ਭਲਾ ਕਰ, ਲੋਕਾਂ ਦੇ ਹੱਕ ਵਾਸਤੇ ਕੰਮ ਕਰ, ਲੋਕਾਂ ਦੇ ਭਲੇ ਵਾਸਤੇ ਕੰਮ ਕਰ, ਤੇ ਆ ਜਿਹੜਾ ਤੂੰ ਲੋਕਾਂ ਨੂੰ ਮਾਰਦਾ ਖਾਨਾ, ਇਹ ਚੀਜ਼ਾਂ ਬੰਦ ਕਰ ਦੇ। ਤੇ ਗੁਰੂ ਨਾਨਕ ਦੇਵ ਜੀ ਨੇ ਇੰਨੇ ਵੱਡੇ ਪਾਪੀ ਨੂੰ, ਜਿਹਨੇ ਇੰਨਾ ਉਹਨਾਂ ਦੇ ਉੱਤੇ ਜ਼ੁਲਮ ਕੀਤਾ, ਉਹਨੂੰ ਵੀ ਤਾਰਤਾ। ਇਹ ਚਮਤਕਾਰ ਨਹੀਂ ਤਾਂ ਹੋਰ ਕੀ ਨੇ? ਕਿਵੇਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨਾਲ ਗੱਲ ਕੀਤੀ, ਕਿਵੇਂ ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਦੀ ਸਮਝ ਆਈ। ਕੀ ਇਹ ਚਮਤਕਾਰ ਨਹੀਂ ਹੈਗੇ? ਉਸ ਚੋਲੇ ਦਾ ਦਰਗਾਹ ਤੋਂ ਆਉਣਾ, ਉਸ ਚੋਲੇ ਦੇ ਉੱਤੇ ਅਲੱਗ-ਅਲੱਗ ਭਾਸ਼ਾ ਦਾ ਲਿਖਿਆ ਹੋਣਾ, ਉਸ ਚੋਲੇ ਦੇ ਉੱਤੇ ਕਹਿੰਦੇ ਆਇਤਾਂ ਵੀ ਲਿਖੀਆਂ ਹੋਈਆਂ ਸੀ। ਸ਼ਾਇਦ ਗੁਰਦੁਆਰਾ ਚੋਲਾ ਸਾਹਿਬ ਉੱਥੇ ਉਹੀ ਚੋਲਾ ਪਿਆ। ਪਰ ਇਹ ਸਾਰੇ ਚਮਤਕਾਰ ਮੇਰੇ ਪਾਤਸ਼ਾਹ ਨੇ ਕੀਤੇ ਨੇ ਲੋਕਾਂ ਦਾ ਭਲਾ ਕਰਨ ਵਾਸਤੇ। ਬੜੀਆਂ ਅਚਰਜ ਖੇਡਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ। ਗੁਰੂ ਨਾਨਕ ਦੇਵ ਜੀ ਦੇ ਜੀਵਨ ਦੀ ਇਹ ਇੱਕ ਸਾਖੀ ਆ। ਭਰਿਆ ਪਿਆ ਜੀਵਨ ਗੁਰੂ ਨਾਨਕ ਦੇਵ ਜੀ ਦਾ ਚਮਤਕਾਰਾਂ ਦੇ ਨਾਲ, ਕਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਦੁਨੀਆ ਦਾ ਭਲਾ ਕੀਤਾ। ਬਸ ਤੁਸੀਂ ਆਪਣਾ ਭਰੋਸਾ ਪੱਕਾ ਕਰੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਸ਼ੁਰੂ ਕਰੋ। ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।